ਲੁਧਿਆਣਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਲੁਧਿਆਣਾ ਪੁਲਿਸ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਮਾਨ ਸਰਕਾਰ ਮੁਰਦਾਬਾਦ, ਮੁਰਦਾਬਾਦ, ਮੁਰਦਾਬਾਦ। ਡਾਕਟਰ ਗੁਰਵਿੰਦਰ ਤੇ ਪਰ ਕੀਤਾ ਪਰਚਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਡਾਕਟਰ ਗੁਰਵਿੰਦਰ ਨੂੰ ਰਿਹਾ ਕਰੋ, ਰਿਹਾ ਕਰੋ, ਰਿਹਾ ਕਰੋ। ਡਾਕਟਰ ਗੁਰਵਿੰਦਰ ਤੇ ਪਰਚਾ ਕੀਤਾ ਰੱਦ ਕਰੋ, ਰੱਦ ਕਰੋ, ਰੱਦ ਕਰੋ। ਲੁਧਿਆਣਾ ਪੁਲਿਸ ਮੁਰਦਾਬਾਦ।
ਏਕਤਾ ਜਿੰਦਾਬਾਦ, ਮਜ਼ਦੂਰਾਂ ਦੀ ਆਵਾਜ਼ ਉਠਾਉਣਾ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਜਿੰਦਾਬਾਦ, ਡਾਕਟਰ ਰੰਗਰੇਟਾ ਜਿੰਦਾਬਾਦ, ਪੰਜਾਬ ਪੁਲਿਸ ਲੁਧਿਆਣਾ ਮੁਰਦਾਬਾਦ।
ਉਹ ਸਾਥੀਓ, ਜਿਹੜਾ ਪਿਛਲੇ ਦਿਨੀ ਰੰਗਰੇਟਾ ਗੁਰਵਿੰਦਰ ਲੁਧਿਆਣੇ ਤੇ ਪਰਚਾ ਦਰਜ ਟੀਪੀ ਸੁਖਵਿੰਦਰ ਵੱਲੋਂ ਕਰਵਾਇਆ ਗਿਆ, ਉਸ ਦੀਆਂ ਬੇਟੀਆਂ ਦੇ ਖਿਲਾਫ ਜਿਹੜਾ ਉਸਨੇ ਸ਼ਬਦ ਬੋਲੇ ਸੀ, ਪਰ ਲੁਧਿਆਣਾ ਦੀ ਪੁਲਿਸ ਨੇ ਜਿਹੜਾ ਉੱਥੇ ਪਰਚਾ ਦਰਜ ਤੁਰੰਤ ਕਰਤਾ ਬਿਨਾਂ ਕਿਸੇ ਇਨਕੁਆਰੀ ਪੁੱਛ ਪੜਤਾਲ ਤੋਂ। ਪਰ ਕੁਝ ਕੁ ਜਿਹੜੇ ਵਿਅਕਤੀ ਆ ਸੋਸ਼ਲ ਅਕਾਊਂਟ ਦੇ ਉੱਪਰ ਜਾਤੀ ਪਾਰਾਤੀ ਨੂੰ ਲੈ ਕੇ ਉਹ ਬਹੁਤ ਗੰਦੀ ਸ਼ਬਦਾਵਲੀ ਵਰਤ ਰਹੇ ਆ, ਪਰ ਪੰਜਾਬ ਸਰਕਾਰ ਹੈ ਜਿਹੜੀ ਉਹ ਗਹਿਰੀ ਨੀਂਦ ਸੁੱਤੀ ਹੋਈ ਹੈ। ਅਸੀਂ ਪੰਜਾਬ ਸਰਕਾਰ ਨੂੰ ਜਗਾਉਣਾ ਚਾਹੁੰਦੇ ਆ ਤੇ ਮਾਣਯੋਗ ਡੀਜੀਪੀ ਪੰਜਾਬ ਉਹਨੂੰ ਜਗਾਉਣਾ ਚਾਹੁੰਦੇ ਆ ਵੀ ਜਿਹੜੇ ਸੋਸ਼ਲ ਅਕਾਊਂਟ ਦੇ ਉੱਤੇ ਐਡੀ ਗੰਦੀ ਸ਼ਬਦਾਵਲੀ ਵਰਤ ਰਹੇ ਆ, ਉਹਨਾਂ ਵਾਸਤੇ ਕਾਨੂੰਨ ਅਲੱਗ ਹੈ ਤੇ ਸਾਡੇ ਗਰੀਬਾਂ ਵਾਸਤੇ ਕਾਨੂੰਨ ਅਲੱਗ ਹੈ। ਪਰ ਅਸੀਂ ਅੱਜ ਇਹ ਜਿਹੜਾ ਮੰਗ ਪੱਤਰ ਡੀਸੀ ਰਾਮ ਰਾਹੀਂ ਜਿਹੜਾ ਪੰਜਾਬ ਸਰਕਾਰ ਨੂੰ ਦੇਣਾ ਚਾਹੁੰਦੇ ਆ, ਜੇ ਇਸ ਤੋਂ ਬਾਅਦ ਉਹਨਾਂ ਦੋਸ਼ੀਆਂ ਦੇ ਪਰਚੇ ਦਰਜ ਨਾ ਤੁਰੰਤ ਕੀਤੇ ਗਏ, ਡਾਕਟਰ ਗੁਰਵਿੰਦਰ ਨੂੰ ਨਾ ਤੁਰੰਤ ਰਿਹਾ ਕੀਤਾ ਗਿਆ, ਤੇ ਆਉਣ ਵਾਲੇ ਦਿਨਾਂ ਵਿੱਚ ਵੱਡੀ ਪੱਧਰ ਤੇ ਪੰਜਾਬ ਵੀ ਬੰਦ ਕਰਾਂਗੇ। ਤੇ ਜੇ ਇਹ ਸੋਸ਼ਲ ਅਕਾਊਂਟ ਦੇ ਉੱਤੇ ਭਕਾਈ ਤੇ ਬੋਲਦੇ ਆ ਜਾਤੀ ਪ੍ਰਾਤੀ ਨੂੰ, ਸਾਡੀਆਂ ਧੀਆਂ ਨੂੰ ਲੈ ਕੇ ਗੰਦੇ ਸ਼ਬਦ, ਉਹਨਾਂ ਦੇ ਘਰਾਂ ਦਾ ਵੀ ਆਉਣ ਵਾਲੇ ਦਿਨਾਂ ਵਿੱਚ ਅਸੀਂ ਘਿਰਾਓ ਕਰਾਂਗੇ। ਤਾਂ ਮੈਂ ਬੇਨਤੀ ਕਰੂੰਗਾ ਸਾਡੇ ਬਾਬਾ ਜੀਵਨ ਸਿੰਘ ਮਿਸਤਰੀ ਮਜ਼ਦੂਰ ਯੂਨੀਅਨ ਦੇ ਜ਼ਿਲ੍ਹਾ ਪ੍ਰਧਾਨ ਬੌਬੀ ਸਿੰਘ ਜੀ, ਉਹ ਤੁਹਾਡੇ ਨਾਲ ਵਿਚਾਰ ਸਾਂਝੇ ਕਰਨਗੇ।
ਜਿਹੜੇ ਮਜ਼ਦੂਰ ਤਬਕਾ ਇਹਨੂੰ ਜਿਹੜਾ ਆਮ ਛੋਟੇ ਲੈਵਲ ਤੇ ਸਮਝਿਆ ਜਾਂਦਾ, ਇਹਦੇ ਤੇ ਜ਼ੁਲਮ ਜ਼ਬਰ ਜ਼ੁਲਮ ਆ ਜਿਹੜਾ ਹਰੇਕ ਕੋਈ ਕਰਦਾ। ਇਸੇ ਤਰ੍ਹਾਂ ਹੀ ਜਿਵੇਂ ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਜੋ ਸਾਡੇ ਮਜ਼ਦੂਰਾਂ ਦੀ ਆਵਾਜ਼ ਆ, ਉਹ ਇਹਨਾਂ ਤੋਂ ਬਰਦਾਸ਼ਤ ਨਹੀਂ ਹੁੰਦੀ। ਉਹ ਇਸ ਕਰਕੇ ਵੀ ਜਿਵੇਂ ਹੁਣ ਇੱਕ ਪਿੱਛੇ ਬਹੁਤ ਤਗੜਾ ਰੋਲਾ ਪਿਆ ਹੋਇਆ ਵੀ ਕੀ ਨਾਮ ਸੀ ਉਹਦਾ, ਨਹੀਂ ਨਹੀਂ ਦੂਜਾ ਲੱਖਾ ਸਿੱਧਾ ਤੇ ਭਾਨਾ ਸਿੱਧੂ। ਹੁਣ ਜਿਵੇਂ ਭਾਨਾ ਸਿੱਧੂ ਦਾ ਰੋਲਾ ਪਿਆ, ਉਹਨਾਂ ਨੇ ਇਕੱਠ ਕਰ ਲਿਆ, ਉਹ ਕਿੰਨੀਆਂ ਗਾਲਾਂ ਗੰਦੀਆਂ ਕੱਢਦਾ, ਬੁੜੀਆਂ ਨੂੰ ਕੱਢਦਾ, ਉਹ ਨਹੀਂ ਵਿਖੀਆਂ ਇਹਨਾਂ ਨੂੰ। ਡਾਕਟਰ ਗੁਰਵਿੰਦਰ ਸਿੰਘ ਰੰਗਰੇਟਾ ਦਾ ਇੱਕ ਕਮੈਂਟ ਵੇਖ ਗਿਆ, ਕਿਉਂਕਿ ਉਹਦੇ ਮਗਰ ਗਰੀਬ ਖੜੇ ਆ, ਮਜ਼ਦੂਰ ਖੜੇ ਆ, ਉਹ ਉਹ ਉਹਨਾਂ ਨੂੰ ਵੇਖ ਗਿਆ ਵੀ ਇਹ ਇਹ ਗਰੀਬ ਬੰਦੇ ਆ, ਇਹਦੀ ਆਵਾਜ਼ ਆ ਜਿਹੜੀ ਬੰਦ ਕਰਾ ਦਿਓ। ਇਹ ਮਜ਼ਦੂਰਾਂ ਦੇ ਹੱਕਾਂ ਲਈ ਬੋਲਦਾ ਤੇ ਮਜ਼ਦੂਰਾਂ ਦੀ ਆਵਾਜ਼ ਆ ਜਿਹੜੀ ਪ੍ਰਸ਼ਾਸਨ ਤੱਕ ਅਪੜਾਉਂਦਾ। ਇਹ ਇਹਨਾਂ ਦੇ ਬਹੁਤ ਚਿਰ ਦਾ ਚੁੱਭੀ ਜਾਂਦਾ ਸੀ, ਪਰ ਇਹਨਾਂ ਨੂੰ ਕੋਈ ਮੌਕਾ ਨਹੀਂ ਮਿਲਿਆ। ਇੱਕ ਕਮੈਂਟ ਦੇ ਉੱਤੇ ਉਹ ਬੰਦੇ ਦੇ ਅੰਦਰ ਪਰਚਾ ਦਰਜ ਕਰਕੇ ਉਹਨੂੰ ਚੱਕ ਕੇ ਲੈ ਗਏ।
ਜਿਹੜਾ ਲੱਖਾ ਸਿਧਾਣਾ ਜਾਂ ਦੂਜੇ ਬੰਦੇ ਆ, ਉਹ ਵੱਖੋ ਵੱਖ ਜਾਤੀਆਂ ਦੇ ਜਿਹੜੇ ਕੰਮ ਕਰਦੇ ਆ, ਉਹ ਇਨ- ਇਹਨਾਂ ਨੂੰ ਵੇਖੋ ਤੁਸੀਂ ਸੋਸ਼ਲ ਮੀਡੀਆ ਤੇ ਉਹ ਸ਼ਰੇਆਮ ਗਾਲਾਂ ਕੱਢੀ ਜਾਂਦਾ, ਪਰ ਉਹਨੂੰ ਆ ਜਿਹੜਾ ਰਿਹਾ ਕਰਤਾ ਬਿਨਾਂ ਕਿਸੇ ਜ਼ਮਾਨਤ ਤੋਂ ਬਿਨਾਂ ਤੋਂ, ਕਿਉਂਕਿ ਉਹਨਾਂ ਕੋਲੇ ਏਕਾ ਇਕੱਠੇ ਆ, ਕਿੰਨਾ ਝੁੰਡ ਮਾਰ ਕੇ ਖੜ ਗਏ। ਅਸੀਂ ਇਹ ਜਿਹੜਾ ਫਿਰ ਵੀ ਪਬਲਿਕ ਦਾ ਸੋਚਦੇ ਆ, ਇਕੱਠ ਅਸੀਂ ਵੀ ਕਰ ਸਕਦੇ ਆ, ਪਰ ਪ੍ਰਸ਼ਾਸਨ ਨੂੰ ਅਸੀਂ ਇਹ ਜਗਾਉਣਾ ਚਾਹੁੰਦੇ ਆ ਵੀ ਇਕੱਠ ਅਸੀਂ ਵੀ ਕਰ ਸਕਦੇ ਆ, ਪਰ ਅਸੀਂ ਪ੍ਰਸ਼ਾਸਨ ਨੂੰ ਤੇ ਲੋਕਾਂ ਨੂੰ ਤੰਗ ਪਰੇਸ਼ਾਨ ਨਹੀਂ ਕਰਨਾ ਚਾਹੁੰਦੇ। ਉਹਦੀ ਇਹ ਜਿਹੜੀ ਮਾਫੀ ਆ, ਉਹ ਵੈਸੇ ਵੀ ਮੰਗਾਈ ਜਾ ਸਕਦੀ ਹੈ। ਜੇ ਸਾਡਾ ਬੰਦਾ ਗਲਤ ਆ, ਚਲੋ ਉਹਨਾਂ ਕੋਲੇ ਹੈਗਾ ਵੀ ਆ ਕਮੈਂਟ ਕੀਤਾ ਉਹਨੇ, ਤੇ ਉਹਦੀ ਮਾਫੀ ਮੰਗਾਈ ਜਾ ਸਕਦੀ ਆ, ਪਰ ਉਹਨੂੰ ਇਹ ਜਿਹੜਾ ਰਿਹਾ ਕੀਤਾ ਜਾਵੇ। ਜੇ ਰਿਹਾ ਨਾ ਕੀਤਾ ਗਿਆ ਤੇ ਆਉਣ ਵਾਲੇ ਸਮੇਂ ਦੇ ਵਿੱਚ ਤਿੱਖਾ ਸੰਘਰਸ਼ ਕੀਤਾ ਜਾਊਗਾ, ਸੜਕਾਂ ਜਾਮ ਕਰਾਂਗੇ ਤੇ ਜਿਹੜੇ ਗਲਤ ਕਮੈਂਟ ਸਾਡੀਆਂ ਧੀਆਂ ਭੈਣਾਂ ਨੂੰ, ਐਸੀ ਭਾਈਚਾਰੇ ਨੂੰ ਕਰਦੇ ਆ, ਉਹਨਾਂ ਦਾ ਅਕਾਊਂਟ ਚੈੱਕ ਕਰਕੇ ਉਹਨਾਂ ਦੇ ਬਣਦੀ ਕਾਰਵਾਈ ਜਿਹੜੀ ਕੀਤੀ ਜਾਵੇ। ਜੇ ਨਾ ਕਾਰਵਾਈ ਕੀਤੀ ਗਈ ਤਾਂ ਅੱਗੇ ਜਿਹੜਾ ਸੰਘਰਸ਼ ਤੇਜ਼ ਕਰਾਂਗੇ। ਧੰਨਵਾਦ।
ਮਜ਼ਦੂਰ ਏਕਤਾ ਜਿੰਦਾਬਾਦ,
ਜਿੰਦਾਬਾਦ, ਜਿੰਦਾਬਾਦ।
ਮਾਨ ਸਰਕਾਰ ਮੁਰਦਾਬਾਦ,
ਮੁਰਦਾਬਾਦ, ਮੁਰਦਾਬਾਦ।
ਇਹ ਜਿਹੜਾ ਜੀ ਪਿਛਲੇ ਦਿਨੀ ਲੁਧਿਆਣਾ ਦੇ ਵਿੱਚ ਡਾਕਟਰ ਅਮਰਿੰਦਰ ਰੰਗਰੇਟੇ ਤੇ ਪਰਚਾ ਦਰਜ ਕੀਤਾ ਗਿਆ ਲੁਧਿਆਣਾ ਪੁਲਿਸ ਵੱਲੋਂ, ਅਸੀਂ ਅੱਜ ਉਸ ਮੁੱਦੇ ਤੇ ਮੁਕਤਸਰ ਦੇ ਵਿੱਚ ਇਕੱਠੇ ਹੋਏ ਆ, ਜਿਹੜਾ ਡੀਸੀ ਸਾਹਿਬ ਨੂੰ ਅਸੀਂ ਮੰਗ ਪੱਤਰ ਦੇਣਾ ਪੰਜਾਬ ਸਰਕਾਰ ਨੂੰ ਡੀਸੀ ਸਾਹਿਬ ਰਾਹੀਂ, ਕਿਉਂਕਿ ਪਿਛਲੇ ਦਿਨੀ ਜਿਹੜਾ ਪੀਪੀ ਸੁਖਵਿੰਦਰ ਦੀਆਂ ਬੇਟੀਆਂ ਬਾਰੇ ਡਾਕਟਰ ਰੰਗਰੇਟਾ ਗੁਰਵਿੰਦਰ ਜੀ ਨੇ ਜੇ ਕੋਈ ਸ਼ਬਦ ਬੋਲੇ ਆ, ਉਸ ਤੋਂ ਮਾਫੀ ਵੀ ਮੰਗਾਈ ਜਾ ਸਕਦੀ ਸੀ, ਪਰ ਜੋ ਲੁਧਿਆਣਾ ਪੁਲਿਸ ਨੇ ਬਿਨਾਂ ਪੁੱਛ ਪੜਤਾਲ ਜਾਂਚ ਕੀਤੇ ਤੋਂ ਬਿਨਾਂ ਉਸ ਤੇ ਪਰਚਾ ਦਰਜ, ਸੰਗੀਨ ਧਾਰਾਵਾਂ ਲਗਾਈਆਂ ਜਿਹੜੀਆਂ, ਉਹ ਅਸੀਂ ਉਹਦੀ ਕੜੀ ਨਿੰਦਿਆ ਕਰਦੇ ਹਾਂ। ਪਰ ਜਿਹੜੇ ਹੁਣ ਸੋਸ਼ਲ ਮੀਡੀਆ, ਸੋਸ਼ਲ ਅਕਾਊਂਟ ਦੇ ਉੱਪਰ ਗਲਤ ਜਿਹੜੀਆਂ ਸਾਡੀਆਂ ਦਲਿਤ ਧੀਆਂ ਭੈਣਾਂ ਦੇ ਬਾਰੇ ਬਹੁਤ ਜ਼ਿਆਦਾ ਗਲਤ ਸ਼ਬਦਾਵਲੀ ਵਰਤ ਰਹੇ ਆ, ਅਸੀਂ ਕਹਿੰਦੇ ਆ ਵੀ ਜਿਹੜਾ ਕਾਨੂੰਨ ਹੈ ਵੀ ਸਾਡੇ ਗਰੀਬਾਂ ਵਾਸਤੇ ਕਾਨੂੰਨ ਅਲੱਗ ਬਣਾਇਆ ਗਿਆ, ਜਿਹੜਾ ਅਮੀਰਾਂ ਵਾਸਤੇ ਕਾਨੂੰਨ ਅਲੱਗ ਬਣਾਇਆ ਗਿਆ, ਕਿਉਂਕਿ ਕਿਸੇ ਪਿਛਲੇ ਦਿਨਾਂ ਤੋਂ ਬਹੁਤ ਜ਼ਿਆਦਾ ਗੰਦੀ ਸ਼ਬਦਾਵਲੀ ਜਿਹੜੀ ਸੋਸ਼ਲ ਅਕਾਊਂਟ ਦੇ ਉੱਪਰ ਸਾਡੀਆਂ ਧੀਆਂ ਭੈਣਾਂ ਦੇ ਖਿਲਾਫ ਬੋਲ ਰਹੇ ਆ, ਪਰ ਉਹ ਪ੍ਰਸ਼ਾਸਨ ਉਹਨਾਂ ਤੇ ਕੋਈ ਕਾਰਵਾਈ ਨਹੀਂ ਕਰ ਰਿਹਾ। ਇਸ ਕਰਕੇ ਜਿਹੜਾ ਅੱਜ ਅਸੀਂ ਮੰਗ ਪੱਤਰ ਦੇਣ ਜਾ ਰਹੇ ਹਾਂ, ਅਸੀਂ ਕਹਿੰਦੇ ਆ ਵੀ ਉਹਨਾਂ ਤੇ ਤੁਰੰਤ ਪੈਰਵਾਈ ਕੀਤੀ ਜਾਵੇ, ਪਰਚੇ ਦਰਜ ਕੀਤੇ ਜਾਣ। ਜੇ ਉਹਨਾਂ ਤੇ ਪਰਚੇ ਦਰਜ ਨਾ ਕੀਤੇ ਗਏ ਤੇ ਆਉਣ ਵਾਲੇ ਦਿਨਾਂ ਦੇ ਵਿੱਚ ਉਹਨਾਂ ਦੋਸ਼ੀਆਂ ਤੇ ਅਸੀਂ ਘਰਾਂ ਦਾ ਵੀ ਘਿਰਾਓ ਕਰਾਂਗੇ ਤੇ ਸਾਰਾ ਪੰਜਾਬ ਬੰਦ ਕਰਾਂਗੇ ਅਸੀਂ।
ਬਾਈ ਜੀ, ਰੰਗਰੇਟੇ ਤੇ ਇਲਜ਼ਾਮ ਹੈ ਕਿ ਵੀ ਉਹ ਪੰਜਾਬ ਦਾ ਮਾਹੌਲ ਖਰਾਬ ਕਰਦਾ, ਹਰ ਇੱਕ ਵਰਗ ਤੇ ਟਿੱਪਣੀਆਂ ਕਰਦਾ, ਇਹਦੇ ਬਾਰੇ ਕੀ ਕਹਿਣਾ ਚਾਹੋਗੇ?
ਨਹੀਂ ਜੀ, ਬਿਲਕੁਲ ਸਹੀ ਬੋਲਦਾ ਉਹ, ਕਿਸੇ ਤੇ ਟਿੱਪਣੀ ਨਹੀਂ ਕਰਦਾ। ਜੇ ਉਹ ਕੋਈ ਗਲਤ ਸ਼ਬਦ ਬੋਲਦੇ ਆ ਤੇ ਉਹਨਾਂ ਦੇ ਖਿਲਾਫ ਜ਼ਰੂਰ ਬੋਲਦਾ ਉਹ, ਪਰ ਜਿਹੜਾ ਪਿਛਲੇ ਦਿਨੀ ਅਸੀਂ ਅ, ਅੱਗੇ ਵੀ ਤੁਹਾਨੂੰ ਦੱਸਿਆ ਵੀ ਜਿਹੜਾ ਅਸੀਂ ਪਿਛਲੇ ਦਿਨੀ ਉਹਨੇ ਰੰਗਰੇਟੇ ਨੇ ਕੋਈ ਗਲਤ ਸ਼ਬਦ ਬੋਲਿਆ, ਉਸ ਤੇ ਮਾਫੀ ਵੀ ਮੰਗਾਈ ਜਾ ਸਕਦੀ ਸੀ। ਆਹ ਸੋਸ਼ਲ ਅਕਾਊਂਟ ਤੇ ਤੁਸੀਂ ਦੇਖੋ ਕਿੱਡੀਆਂ ਕਿੱਡੀਆਂ ਗੰਦੀਆਂ ਗਾਲਾਂ, ਉਹਨੀਆਂ ਤਾਂ ਡਾਕਟਰ ਰੰਗਰੇਟੇ ਨੇ ਕੱਢੀਆਂ ਵੀ ਨਹੀਂ ਜਿੰਨੀ ਵੱਡੀ ਉਸ ਨੂੰ ਸਜ਼ਾ ਦੇ ਦਿੱਤੀ। ਉਹਨੂੰ ਅ, ਬਰੀ ਕੀਤਾ ਜਾਵੇ, ਉਹਨੂੰ ਬਾਹਰ ਕੱਢਿਆ ਜਾਵੇ ਤੇ ਨਹੀਂ ਆਉਣ ਵਾਲਾ ਵੱਡਾ ਸੰਘਰਸ਼ ਜਿਹੜਾ ਉਹ ਵਿੱਢਿਆ ਜਾਏਗਾ। ਫੋਟੋ ਵੀ ਖਿੱਚ ਲਈ, ਵੀਡੀਓ ਵੀ ਬਣਾ ਲਈ।
ਕੀ ਮਸਲਾ ਕੀ ਹੈ ਹਾਂਜੀ?
ਇਹ ਨਹੀਂ, ਮਸਲਾ ਇਹ ਹੈ ਵੀ ਜਿਹੜਾ ਡਾਕਟਰ ਪਿਛਲੇ ਦਿਨੀ ਡਾਕਟਰ ਗੁਰਵਿੰਦਰ ਤੇ ਪਰਚਾ ਦਰਜ ਹੋਇਆ
ਉਹ ਕਿੱਥੋਂ?
ਲੁਧਿਆਣੇ ਦਾ। ਪਰ ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਚਲੋ ਉਹਨੇ ਗਲਤੀ ਕੀਤੀ, ਉਸ ਨੂੰ ਸਜ਼ਾ ਮਿਲ ਗਈ, ਪਰ ਉਹਦੇ 'ਚ ਇਹ ਹੈ ਵੀ ਮਸਲਾ ਵੀ ਜਿਹੜੇ ਹੁਣ ਸੋਸ਼ਲ ਅਕਾਊਂਟ ਦੇ ਉੱਪਰ ਜਾਤੀ ਪ੍ਰਾਤੀ ਨੂੰ ਅਹ, ਲੈ ਕੇ ਵੀ ਗਲਤ ਇਸਤੇਮਾਲ ਕਰ ਰਹੇ, ਫਿਰ ਕਾਨੂੰਨ ਗਰੀਬ ਵਾਸਤੇ ਅਲੱਗ ਤੇ ਅਮੀਰ ਵਾਸਤੇ ਅਲੱਗ ਹੈ। ਅਸੀਂ ਪ੍ਰਸ਼ਾਸਨ ਨੂੰ ਇਹ ਮੰਗ ਕਰਦੇ ਹਾਂ ਵੀ ਉਹਨਾਂ ਤੇ ਤੁਰੰਤ ਕਾਰਵਾਈ ਕੀਤੀ ਜਾਵੇ ਜਿਹੜੇ ਪੰਜਾਬ ਦਾ ਮਾਹੌਲ ਖਰਾਬ ਕਰਨਾ ਚਾਹੁੰਦੇ ਆ ਕੁਛ ਕੁ ਵਿਅਕਤੀ, ਕਿਉਂਕਿ ਇਹ ਮਜ਼ਦੂਰਾਂ ਤੇ ਕਿਸਾਨਾਂ ਦੀ ਨੌ ਮਾਸ ਦਾ ਰਿਸ਼ਤਾ ਇਹ ਬਰਕਰਾਰ ਰਹੂਗਾ, ਇਹ ਜ਼ਿੰਦਗੀ 'ਚ ਅਸੀਂ ਕਦੇ ਵੀ ਟੁੱਟਣ ਨਹੀਂ ਦੇਵਾਂਗੇ। ਪਰ ਇਹ ਜਿਹੜੇ ਦੋਸ਼ੀ ਮੇਰਾ ਵੱਟੂ ਹੈ, ਜਸਵੰਤ ਸਿੰਘ ਵੱਟੂ।
ਪਿੰਡ ਕਿਹੜਾ ਪ੍ਰਧਾਨ ਜੀ ਤੁਹਾਡਾ?
ਮੈਂ ਮਜ਼ਦੂਰ ਲੋਕ ਲਹਿਰ ਜਥੇਬੰਦੀ ਦਾ ਸੂਬਾ ਪ੍ਰਧਾਨ ਹਾਂ। ਅਸੀਂ ਇਸ ਕਰਕੇ ਕਹਿੰਦੇ ਤੇ ਚ ਕੁਛ ਕੁ ਅਸੀਂ ਜ਼ਿਆਦੀਆਂ ਨਹੀਂ ਵਿੱਚ ਫੋਟੋ ਕਾਪੀਆਂ ਲਾਈਆਂ ਜਿਹੜੀਆਂ ਸੋਸ਼ਲ ਅਕਾਊਂਟ ਦੇ ਉੱਪਰ ਵੀ ਗਲਤ ਸ਼ਬਦਾਵਲੀ ਧੀਆਂ ਭੈਣਾਂ ਨੂੰ ਲੈ ਕੇ ਵਰਤ ਰਹੇ ਆ। ਪਰ ਅਸੀਂ ਕਹਿੰਦੇ ਵੀ ਕਾਨੂੰਨ ਸਾਰਾ ਵਾਸਤੇ ਇੱਕੋ ਜਿਹਾ, ਪਰ ਉਹਨਾਂ ਤੇ ਵੀ ਤੁਰੰਤ ਇਹ ਜਿਹੜੀ ਕਾਰਵਾਈ ਕਰਨੀ ਚਾਹੀਦੀ ਹੈ। ਉਹਨਾਂ ਦੇ ਸੋਸ਼ਲ ਅਕਾਊਂਟ ਆ ਜਿਹੜੇ ਉਹ ਹੈਕ ਕੀਤੇ ਜਾਣ, ਉਹਨਾਂ ਦੇ ਤੁਰੰਤ ਪਰਚੇ ਦਰਜ ਕੀਤੇ ਜਾਣ।
ਠੀਕ ਹੈ। ਚਲੋ, ਮੈਂ ਬਣਾ ਕੇ ਤਾਂ ਭੇਜ ਦਿੰਦਾ ਜੀ ਡੀ ਸਾਹਿਬ ਦੇ ਰਾਹੀਂ ਸਰਕਾਰ ਨੂੰ ਭਿਜਵਾ ਦਿੰਦਾ।
ਹਾਂਜੀ, ਕਿਉਂਕਿ ਜਿਹੜੇ ਜ਼ਿਆਦਾ ਗਲਤ ਸ਼ਬਦ ਲਿਖੇ ਉਹ ਅਸੀਂ ਵਿੱਚ ਲਾਏ ਨਹੀਂ, ਕਈ ਵਾਰੀ ਲੇਡੀਜ਼ ਨੇ ਵੀ ਨਹੀਂ ਦੇਖਣੇ ਆ ਜਾਂ ਸੋ ਵੀ ਅਸੀਂ ਓਨੇ ਕੀ ਲਾਏ ਆ ਨਾਮ ਮਾਤਰ ਜੀ।
ਹੂੰ।
ਹਾਂਜੀ, ਇਹ ਕਿਰਪਾ ਕਿਰਪਾ ਕਰਕੇ ਵੀ ਸਾਡਾ ਮਜ਼ਦੂਰ ਮੰਗ ਪੱਤਰ ਹੈ ਜਿਹੜਾ ਪੰਜਾਬ ਸਰਕਾਰ ਨੂੰ ਪਹੁੰਚਾਇਆ ਜਾਵੇ।
ਜ਼ਰੂਰ ਜ਼ਰੂਰ ਪ੍ਰਧਾਨ ਜੀ।